ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ, ਪਰਮਾਤਮਾ ਦੀ ਕਿਰਪਾ ਹੈ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ। ਸੋ ਇੱਥੇ ਸਟਾਰਟ ਕਰਨ ਲੱਗੇ ਸੀ ਬਲੌਗ ਦੀ ਸਟਾਰਟਿੰਗ ਮਾਰਨਿੰਗ ਤੋਂ। ਹਾਂਜੀ, 6-7 ਕੁ ਵਜੇ ਦਾ ਟਾਈਮ ਸੀਗਾ। ਫਤਿਹ ਦੇ ਪਾਪਾ ਪਹਿਲਾਂ ਨਿਤਨੇਮ ਕਰਨ ਲੱਗ ਜਾਂਦੇ ਹੁੰਦੇ ਨੇ ਉੱਠ ਕੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਉਹ 7, 7:15 ਚਲੇ ਜਾਂਦੇ ਨੇ, ਤਾਂ ਕਰਕੇ। ਫਿਰ ਉਸ ਤੋਂ ਬਾਅਦ ਕਦੇ ਮੰਮੀ ਨਹਾ ਕੇ ਕਰਨ ਲੱਗ ਜਾਂਦੇ ਨੇ ਜਾਂ ਕਈ ਵਾਰੀ ਮੈਂ ਕਰਨ ਲੱਗ ਜਾਂਦੀ ਹੁੰਦੀ ਹਾਂ। ਸਾਡਾ ਦੋਨਾਂ ਦਾ ਜਾਣੀ ਪੱਕਾ ਨਹੀਂ ਇਹ ਹੁੰਦਾ ਹੈਗਾ ਵੀ ਉਹਨੇ ਪਹਿਲਾਂ, ਮੰਮੀ ਨੇ ਕਰਨਾ ਪਹਿਲਾਂ ਜਾਂ ਮੈਂ ਕਰਨਾ, ਨਹੀਂ। ਮੈਂ ਬਰੱਸ਼ ਕਰਕੇ ਪਾਣੀ ਪੀਂਦੀ ਸੀ ਇੱਥੇ ਅਤੇ ਫਿਰ ਨਹਾ ਕੇ ਕਰਾਂਗੇ ਨਿਤਨੇਮ, ਫਿਰ ਉਸ ਤੋਂ ਬਾਅਦ ਜਾ ਕੇ ਆਵਾਂਗੇ ਗੁਰੂ ਘਰ। ਕਿਉਂਕਿ ਜੀ ਜਿਹੜਾ ਮਤਲਬ ਆਪਣਾ ਸਵੇਰ ਦਾ ਟਾਈਮ ਹੁੰਦਾ ਇਹ ਟਾਈਮ ਇੱਦਾਂ ਦਾ ਹੁੰਦਾ ਏ ਵੀ ਆਪਾਂ ਰਿਲੈਕਸ ਹੋ ਕੇ ਗੁਰੂ ਦਾ, ਪਰਮਾਤਮਾ ਦਾ ਨਾਮ ਲੈ ਸਕਦੇ ਹਾਂ, ਹੈ ਨਾ।
ਫਿਰ ਕਰਾਂਗੇ ਆਪਣੇ ਜੋ ਰੂਟੀਨ ਦੇ ਕੰਮ ਨੇ ਉਹ ਸ਼ੁਰੂ, ਕਿਉਂਕਿ ਇੱਥੇ ਐਂ ਹੋ ਜਾਂਦਾ ਜੀ ਵੀ ਜਿਵੇਂ ਆਪਾਂ ਸਵੇਰੇ ਉੱਠ ਕੇ ਨਿਤਨੇਮ ਕਰ ਲੈਂਦੇ ਹਾਂ, ਉਹਦੇ ਵਿੱਚ ਆਪਣਾ
ਆਪਣੇ ਦਿਮਾਗ ਇੱਧਰ ਉੱਧਰ ਬਹੁਤ ਘੱਟ ਭੱਜਦਾ ਏ। ਦਿਮਾਗ ਇੱਧਰ ਉੱਧਰ ਥੋੜ੍ਹਾ ਜਿਹਾ ਘੱਟ ਜਾਂਦਾ ਕੰਮਾਂ ਕਾਰਾਂ 'ਚ। ਜਿਵੇਂ ਆਪਾਂ ਇਹ ਹੋ ਜਾਂਦਾ ਵੀ ਕੰਮ ਕਾਰ ਕਰਕੇ ਫਿਰ ਆਪਾਂ ਕਰਦੇ ਹਾਂ, ਅਤੇ ਫਿਰ ਕਈ ਵਾਰੀ ਇਹ ਹੋ ਜਾਂਦਾ ਵੀ ਆਪਾਂ ਨੂੰ ਕਿਤੇ ਕੋਈ ਕੰਮ ਨਿਕਲ ਆਉਂਦਾ ਜਾਣ ਦਾ, ਕਈ ਵਾਰੀ ਕੋਈ ਆਪਣੇ ਮਤਲਬ ਆ ਜਾਂਦਾ ਜਾਂ ਕਈ ਵਾਰੀ ਆਪਾਂ ਨੂੰ ਕਿਤੇ ਜਾਣਾ ਪੈ ਜਾਂਦਾ, ਤਾਂ ਕਰਕੇ ਜਾਣੀ ਇਹ ਹੋ ਜਾਂਦਾ ਵੀ ਸਵੇਰ ਦਾ ਟਾਈਮ ਸਭ ਤੋਂ ਵਧੀਆ ਏ। ਇਹ ਹੋ ਜਾਂਦਾ ਜੀ ਆਪਾਂ ਵੀ ਖੁਸ਼ ਅਤੇ ਪਰਮਾਤਮਾ ਵੀ ਖੁਸ਼, ਵੀ ਉੱਠਦੇ ਸਾਰ ਪਰਮਾਤਮਾ ਦਾ ਨਾਮ ਲਿਆ ਜਾ ਸਕਦਾ, ਲਿਆ ਗਿਆ, ਹੈ ਨਾ। ਇਸ ਤੋਂ ਵੱਧ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਹੈ। ਉਸ ਤੋਂ ਬਾਅਦ ਮੈਂ ਪੀਣ ਲੱਗੀ ਸੀ ਚਾਹ, ਨਾਲ ਖਾਣ ਲੱਗੀ ਸੀ ਪੰਜੀਰੀ। ਫਤਿਹ ਲੱਗਿਆ ਸੀ ਸਿਰ ਵਹਾਉਣ, ਅਤੇ ਉਹ ਕਈ ਵਾਰੀ ਤਾਂ ਇਹ ਹੋ ਜਾਂਦਾ ਮਤਲਬ ਵੀ ਗੁੰਦ ਕੇ ਕਰਵਾ ਲੈਂਦਾ ਹੁੰਦਾ ਜੂੜਾ, ਕਈ ਵਾਰੀ ਬਸ ਉੱਦਾਂ ਹੀ ਕਹਿ ਦਿੰਦਾ ਵੀ ਦਾਦੀ ਸਿੱਧਾ ਵਾਹ ਕੇ ਬਸ ਉੱਦਾਂ ਹੀ ਜੂੜਾ ਕਰਨਾ ਏ, ਮਤਲਬ ਖੁੱਲ੍ਹੇ ਵਾਲਾਂ ਦਾ ਹੀ। ਕਿਉਂਕਿ ਇਹਦਾ ਇਹ ਆ ਜੀ ਵੀ ਮਤਲਬ ਜਿਸ ਦਿਨ ਤੋਂ ਇਹ ਸਕੂਲ ਲੱਗਿਆ ਏ, ਤਿਆਰ ਇਹ ਮੰਮੀ ਤੋਂ ਹੀ ਹੁੰਦਾ ਹੁੰਦਾ, ਕਿਉਂਕਿ ਮੈਂ ਇਹਦਾ ਟਿਫਨ ਬਣਾਉਣਾ ਹੁੰਦਾ, ਤਿਆਰ ਇਹ ਮੰਮੀ ਤੋਂ ਹੁੰਦਾ ਹੁੰਦਾ, ਸਿਰ ਵੀ ਇਹਨੇ ਮੰਮੀ ਤੋਂ ਵਹਾਉਣਾ ਹੁੰਦਾ, ਅਤੇ ਮਤਲਬ ਜੋ ਯੂਨੀਫਾਰਮ ਆ ਉਹ ਵੀ ਮੰਮੀ ਓ ਫੜਾਉਂਦੇ ਹੁੰਦੇ ਨੇ ਇਹਨੂੰ। ਬਸ ਇਵੇਂ ਹੀ ਆ ਜੀ। ਹੁਣ ਵੀ ਇਹਦੀ ਬਸ ਇਹੀ ਰੂਟੀਨ ਹੁੰਦੀ ਆ ਵੀ ਦਾਦੀ ਮੇਰਾ ਸਿਰ ਵਾਹ ਦਿਓ, ਮੇਰੀ ਡਰੈਸ ਦੇ ਦਿਓ, ਦਾਦੀ ਮੇਰੇ ਰੁਮਾਲ ਕਿੱਥੇ ਆ, ਮੇਰੀਆਂ ਜੁਰਾਬਾਂ ਕਿੱਥੇ ਨੇ, ਬਸ ਇਹਦੀ ਇਹੀ ਆਦਤ ਆ ਜੀ। ਉਸ ਤੋਂ ਬਾਅਦ ਉਹ ਲੱਗ ਗਿਆ ਸੀ ਤਿਆਰ ਹੋਣ, ਕਿਉਂਕਿ ਮੋਰਨਿੰਗ 'ਚ ਉਹ ਨਹੀਂ ਨਵਾਉਂਦੇ ਹੈਗੇ। ਉਹਨੂੰ ਕਿਹਾ ਆ ਵੀ ਤੂੰ ਰਾਤ ਨੂੰ ਪੈਣ ਲੱਗਿਆ ਨਹਾ ਕੇ ਪਿਆ ਕਰ, ਹੈ ਨਾ, ਕਿਉਂਕਿ ਠੰਡ ਹੁੰਦੀ ਆ। ਇੱਕ ਇਹ ਹੋ ਜਾਂਦਾ ਵੀ ਬੱਚਿਆਂ ਨੇ ਵੈਨ 'ਚ ਜਾਣਾ ਏ, ਉਹਦੇ ਕਰਕੇ ਵੀ ਲੱਗਦਾ ਹੁੰਦਾ ਏ ਵੀ ਹਵਾ ਲੱਗ ਕਰਕੇ ਵੀ ਬੱਚਿਆਂ ਦਾ ਬਿਮਾਰ ਹੋਣ ਦਾ ਡਰ ਲੱਗਦਾ। ਉਸ ਤੋਂ ਬਾਅਦ ਫਿਰ ਮੈਂ ਕਿਹਾ ਵੀ ਚਲੋ ਚਾਹ ਪੀਂਦੇ ਹਾਂ, ਅਤੇ ਮੰਮੀ ਥੋੜ੍ਹੇ ਜਿਹੇ ਕੱਪੜੇ ਚੱਕਣ ਵਾਲੇ ਸੀਗੇ, ਤੈਹਾਂ ਲਾਉਣ ਵਾਲੀਆਂ ਸੀ, ਉਹ ਲੱਗ ਗਏ ਸੀਗੇ ਲਾਉਣ। ਅਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਚਾਹ ਪੀ, ਕਿਉਂਕਿ ਮੈਨੂੰ ਇਹ ਸੀਗਾ, ਜਿਵੇਂ ਤੁਹਾਨੂੰ ਦੱਸਿਆ ਸੀ ਵੀ ਫਤਿਹ ਦੇ ਨਾ ਉਹ 9, 9:15 ਵਜੇ ਜਾਂਦਾ ਹੁੰਦਾ ਏ, ਉਹਦੇ ਕਰਕੇ ਟਾਈਮ ਹੈਗਾ ਸੀ। ਮੈਂ ਕਿਹਾ ਵੀ ਚਲੋ ਚਾਹ ਪੀ ਕੇ ਫਿਰ ਫਤਿਹ ਦਾ ਟਿਫਨ ਤਿਆਰ ਕਰੂੰਗੀ। ਕੁਛ ਅੱਜ ਉਹਦਾ ਵੈਸੇ ਵੀ ਮਤਲਬ ਕੋਈ ਸਬਜ਼ੀ ਵਗੈਰਾ ਲੈ ਕੇ ਨਹੀਂ ਸੀ ਜਾਣੀ ਉਹਨੇ, ਉਹਨੂੰ ਬਣਾ ਕੇ ਦਿੱਤਾ ਸੀ ਪਨੀਰ ਦਾ ਪਰੌਂਠਾ। ਮੈਨੂੰ ਇਹ ਸੀ, ਮੈਂ ਕਿਹਾ ਵੀ ਪਨੀਰ ਦਾ ਪਰੌਂਠਾ ਹੀ ਬਣਾਉਣਾ ਏ, ਪਨੀਰ ਬਣਿਆ ਹੋਇਆ ਹੀ ਸੀ ਪਹਿਲਾਂ ਦਾ। ਕੁਛ ਇਹ ਹੋ ਜਾਂਦਾ ਜੀ ਵੀ ਜਦੋਂ ਹੁਣ ਫਤਿਹ ਦਾ ਟਿਫਨ ਬਣਨਾ ਉਦੋਂ ਨਾਲ ਹੀ ਫਿਰ ਸਾਡੀ ਆਪਦੀ ਬਣ ਜਾਏਗੀ। ਉਹਦੇ ਪਾਪਾ ਦੀ ਤਾਂ ਪਹਿਲਾਂ ਬਣ ਜਾਂਦੀ, ਉਹ ਜਿਵੇਂ ਜਲਦੀ ਜਾਂਦੇ ਆ ਕਰਕੇ ਇਹ ਹੋ ਜਾਂਦਾ। ਇਹ ਕੱਪੜੇ ਸੁੱਕੇ ਹੋਏ ਸੀਗੇ ਰਾਤ, ਮਤਲਬ ਇਹਦੀ ਤੈਅ ਲੱਗੀ ਨਹੀਂ, ਲਾਈਆਂ ਨਹੀਂ ਸੀ, ਮਤਲਬ ਤੈਹਾਂ ਰਹਿ ਗਈਆਂ ਸੀ, ਅਤੇ ਉਹਦੇ ਕਰਕੇ ਇਹ ਸੀਗਾ ਵੀ ਚਲੋ ਸਵੇਰੇ ਹੀ ਤੈਹਾਂ ਲਾ ਲੈਂਦੇ ਹਾਂ, ਚੱਕ ਲੈਂਦੇ ਹਾਂ। ਇੱਥੇ ਫਤਿਹ ਹੋ ਗਿਆ ਸੀ ਤਿਆਰ, ਉਹ ਪਾ ਰਹੇ ਆਹ ਡਰੈਸ ਆ ਜੀ। ਫਤਿਹ ਨੂੰ ਤਾਂ ਤੁਸੀਂ ਵੈਸੇ ਪਹਿਲੀ ਵਾਰ ਮੈਨੂੰ ਲੱਗਦਾ ਦੇਖਿਆ, ਕਿਉਂਕਿ ਪਹਿਲਾਂ ਕਦੇ ਇੱਦਾਂ ਮੋਰਨਿੰਗ 'ਚ ਇੰਨੀ ਜਲਦੀ ਵਲੋਗ ਦੀ ਸਟਾਰਟਿੰਗ ਕੀਤੀ ਨਹੀਂ ਹੈਗੀ। ਇਹ ਹੈ ਜੀ ਫਤਿਹ ਦੀ ਡਰੈਸ, ਕਿਉਂਕਿ ਇਹ ਪੜ੍ਹਦਾ ਜੀ ਅਕੈਡਮੀ 'ਚ, ਜਿਹੜੀਆਂ ਬੜੂ ਸਾਹਿਬ ਵਾਲਿਆਂ ਦੀਆਂ ਬ੍ਰਾਂਚਾਂ ਨੇ ਉਹਨਾਂ 'ਚ। ਅੱਜ ਤੁਹਾਨੂੰ ਬਲੌਗ ਦਿਖਾਤਾ ਸੀ ਸਾਰਾ ਹੀ ਮੋਰਨਿੰਗ ਟਾਈਮ ਦਾ ਹੀ। ਫਤਿਹ ਰੈਡੀ ਹੁੰਦਾ ਸੀ ਆਪਦਾ, ਮੈਂ ਉਹਦਾ ਟਿਫਨ ਬਣਾ ਰਹੀ ਸੀਗੀ। ਇਹ ਹਾਂਜੀ, ਇੱਥੇ ਮੈਂ ਉਹਨੂੰ ਪਰੌਂਠਾ ਦੇਤਾ ਸੀ ਬਣਾ ਕੇ, ਮਤਲਬ ਉਹਦੇ ਲੰਚ ਬਾਕਸ ਵਿੱਚ ਪਾਤਾ ਸੀ। ਇੱਕ ਮੈਂ ਉਹਨੂੰ ਵੈਸੇ ਕਿਹਾ ਸੀ, ਮੈਂ ਉਹਨੂੰ ਕਹਿੰਦੀ ਸੀ ਵੀ ਪੰਜੀਰੀ ਖਾ ਲਾ ਦੁੱਧ ਦੇ ਨਾਲ। ਤੁਹਾਨੂੰ ਪਤਾ ਹੀ ਆ ਵੀ ਬੱਚਿਆਂ ਨੂੰ ਥੋੜ੍ਹੇ ਜਿਹੇ ਚੀਜ਼ਾਂ ਦੇ ਨਖਰੇ ਵੱਧੇ ਆਉਂਦੇ ਹੁੰਦੇ ਨੇ। ਉਹ ਕਹਿੰਦਾ ਵੀ ਮੈਂ ਖਾਣੀ ਨਹੀਂ ਹੈਗੀ। ਮੈਂ ਕਿਹਾ ਵੀ ਚੱਲ ਠੀਕ ਆ, ਜੇ ਨਹੀਂ ਖਾਣੀ ਹੈਗੀ ਤਾਂ ਫਿਰ ਵੀ ਪਰੌਂਠਾ ਖਾ ਲਾ। ਪਰੌਂਠਾ ਵੀ ਦੁੱਧ ਫਿਨਿਸ਼ ਕਰ ਲਿਆ ਉਹਨੇ ਆਪਦਾ। ਉਸ ਤੋਂ ਬਾਅਦ ਵੀ ਪਰੌਂਠੇ ਦਾ ਭੂਕ ਨਹੀਂ ਬਣਾ ਕੇ, ਜਿਵੇਂ ਆਪਾਂ ਬਚਪਨ ਵਿੱਚ ਕਰਦੇ ਹੁੰਦੇ ਸੀ, ਵੀ ਉੱਦਾਂ ਹੀ ਬੈਂਚ ਨੂੰ ਲੈ ਜਾਊਗਾ। ਕੁਛ ਇਹ ਵੀ ਹੈ ਜੀ, ਵਿੱਚ ਤਾਂ ਮਤਲਬ ਸਕੂਲਾਂ ਦੇ ਟਾਈਮ ਚੇਂਜ ਹੋ ਗਏ, ਜਿੱਦਾਂ ਹੁਣ ਹਰ ਇੱਕ ਸਕੂਲ ਦਾ 10 ਵਜੇ ਦਾ ਸੀਗਾ, ਹੁਣ ਵਿੱਚ ਸਕੂਲਾਂ ਦੇ ਤਾਂ ਹੋ ਗਏ ਮਤਲਬ 9 ਵਜੇ ਦਾ। ਅਤੇ ਹਜੇ ਇਹਨਾਂ ਦਾ ਫਿਲਹਾਲ ਹੋਇਆ ਨਹੀਂ ਹੈਗਾ, ਇਹਨਾਂ ਦਾ ਟਾਈਮ 10 ਵਜੇ ਵਾਲਾ ਹੀ ਆ। ਹਾਂਜੀ, ਵੈਸੇ ਇਹਨਾਂ ਨੇ ਮਤਲਬ ਸਕੂਲ ਜਿਵੇਂ ਵਿੱਚ ਟਾਈਮ ਚੇਂਜ ਕਰ ਤਾਂ ਦਿੱਤੇ, ਪਰ ਜੀ ਹਜੇ ਮੌਸਮ ਪੂਰੀ ਤਰ੍ਹਾਂ ਚੇਂਜ ਨਹੀਂ ਨਾ ਹੋਇਆ ਹੈਗਾ। ਜਿਵੇਂ ਹੁਣ ਅੱਜ ਬਹੁਤ ਜ਼ਿਆਦਾ ਧੁੰਦ ਸੀ, ਕਿਉਂਕਿ ਜਾਣ ਆਉਣ ਦੇ ਵਿੱਚ ਤਾਂ ਫਿਰ ਵੀ ਉਹੀ ਉਹ ਹੋ ਗਿਆ। ਇੱਥੇ ਫਤਿਹ ਕੁਛ ਕਹਿੰਦਾ ਸੀ ਮੈਨੂੰ, ਜਾਣੀ ਹੁਣ ਫਿਲਹਾਲ ਕੋਈ ਯਾਦ ਨਹੀਂ ਹੈਗਾ ਵੀ ਕੀ ਕਹਿੰਦਾ ਸੀ। ਅਤੇ ਉਹਨਾਂ ਦੇ ਗਏ, ਫਤਿਹ ਦੇ ਗਏ ਤੋਂ ਬਾਅਦ ਮੰਮੀ ਵੀ ਚਲੇ ਗਏ ਸੀਗੇ। 10 ਕੁ ਵਜੇ ਦਾ ਟਾਈਮ ਸੀ ਮੈਨੂੰ ਲੱਗਦਾ, 10, 10:15 ਸ਼ਾਇਦ ਕੁਛ ਮੈਂ ਉਹਦਾ ਝਾੜੂ ਲਾ ਕੇ ਮੈਂ ਲੱਗੀ ਸੀ ਪੋਚੇ ਲਾਉਣ, ਕਿਉਂਕਿ ਹੁਣ ਇਹ ਹੋ ਜਾਂਦਾ ਜੀ ਕਦੇ ਹੀ ਡੇਲੀ ਲੱਗਦੇ ਨੇ, ਨਹੀਂ ਫਿਰ ਇੱਕ ਦਿਨ ਵਿੱਚ ਜੀ ਮਿਸ ਕਰ ਦਿੰਦੇ ਹੁੰਦੇ ਹਾਂ। ਇੱਕ ਤਾਂ ਜੀ ਹਵਾ ਠੰਡੀ ਬਹੁਤ ਚੱਲੀ ਜਾਂਦੀ ਆ, ਵੀ ਧੁੰਦ ਤਾਂ ਜਾਣੀ ਇਹ ਹੁੰਦਾ ਵੀ ਕਈ ਵਾਰੀ ਹੁੰਦੀ ਆ, ਕਈ ਵਾਰੀ ਨਹੀਂ ਹੁੰਦੀ। ਬਸ ਇਹ ਹੋ ਜਾਂਦਾ ਵੀ ਚਲੋ ਜਿਹੜੇ ਕੰਮ ਕਾਰ ਐਂ ਹੁੰਦਾ ਵੀ ਇਹ ਕਰਨੇ ਨੇ ਹੈ ਨਾ, ਵੀ ਬਸ ਉਹ ਕਰੋ ਕਰਕੇ ਕੰਮ 'ਚ ਕੋਈ ਐਕਸਟਰਾ ਕੰਮ ਨਹੀਂ ਹੁੰਦਾ ਹੈਗਾ, ਕਿਉਂਕਿ ਮੌਸਮ ਸਹੀ ਹੋਵੇ ਤਾਂ ਬੰਦਾ ਕੋਈ ਵਾਧੂ ਘਾਟੂ ਵੀ ਕੰਮ ਕਰ ਲੈਂਦਾ ਹੁੰਦਾ। ਹੁਣ ਤਾਂ ਤੁਹਾਨੂੰ ਵੀ ਜੀ ਵਲੋਗ 'ਚ ਬਸ ਇਹੀ ਹੁੰਦਾ ਹੈ ਨਾ, ਕਦੇ ਅੰਦਰ ਮਤਲਬ ਝਾੜੂ ਪੋਚਾ ਕਰਦੇ ਹਾਂ ਜਾਂ ਕਈ ਵਾਰੀ ਵਿਹੜਾ ਸੁੰਬਰਦੇ ਹਾਂ ਜਾਂ ਕਿਚਨ ਤੱਕ, ਕਿਉਂਕਿ ਕੋਈ ਐਕਸਟਰਾ ਕੰਮ ਹੁੰਦਾ ਹੀ ਨਹੀਂ ਹੈਗਾ ਜਿਹੜਾ ਤੁਹਾਨੂੰ ਦਿਖਾ ਸਕੀਏ ਵਲੋਗ 'ਚ। ਠੰਡ ਕਰਕੇ ਬਸ ਇਹੀ ਹੁੰਦਾ ਏ ਜੀ ਵੀ ਇਹ ਵੀ ਜ਼ਰੂਰੀ ਨੇ, ਤਾਂ ਕਰਕੇ ਵੀ ਇਹ ਕਰਨੇ ਪੈਣੇ ਹੀ ਪੈਣੇ ਨੇ। ਅੱਜ ਕੱਪੜੇ ਵੀ ਨਹੀਂ ਸੀ ਧੋਣ ਵਾਲੇ ਹੈਗੇ, ਕੱਪੜਿਆਂ ਦਾ ਵੀ ਆਪਣਾ ਗਿਆ ਸੀ ਸਰ ਧੋਣ ਤੋਂ। ਫਤਿਹ ਦੀ ਬਸ ਬਲੂ ਡਰੈਸ ਸੀਗੀ। ਅੱਜ ਮੌਸਮ ਬਹੁਤ ਜ਼ਿਆਦਾ ਠੰਡਾ ਕਰਕੇ ਫਿਰ ਮਨ ਮੁਕਰੀ ਖਾ ਗਿਆ, ਤਾਂ ਕਰਕੇ ਕੰਮ ਕਰਕੇ ਜੀ ਹੁਣ ਤਾਂ ਇਹ ਹੁੰਦਾ ਵੀ ਰਜਾਈ 'ਚ ਬੈਠੀਏ। ਇਹ ਸੀ ਗਜਰੇਲਾ, ਖੋਆ ਆਪਣਾ ਥੋੜ੍ਹਾ ਜਿਹਾ ਕੱਢਿਆ ਹੋਇਆ ਸੀ। ਉਸ ਤੋਂ ਬਾਅਦ ਫਿਰ ਆਪਾਂ ਗਾਜਰਾਂ ਨੂੰ ਘਿਓ ਪਾ ਕੇ ਲਿਆ ਸੀ ਭੁੰਨ, ਸਮਾਰ ਕੇ ਗਾਜਰਾਂ ਭੁੰਨ ਕੇ ਉਹਦੇ ਵਿੱਚ ਖੋਆ ਮਿਕਸ ਕਰ ਲਿਆ ਸੀ। ਖੋਆ ਮਿਕਸ ਕਰਕੇ ਫਿਰ ਇੱਕ ਟਰੇਅ ਦੇ ਵਿੱਚ ਘਿਓ ਲਗਾ ਕੇ ਉਹਦੇ ਵਿੱਚ ਇਹ ਸੈੱਟ ਕਰ ਲਿਆ ਸੀ ਚੰਗੀ ਤਰ੍ਹਾਂ। ਉਸ ਤੋਂ ਬਾਅਦ ਮੇਰਾ ਥੋੜ੍ਹਾ ਜਿਹਾ ਖੋਆ ਅਲੱਗ ਤੋਂ ਰੱਖਿਆ ਹੋਇਆ ਸੀ, ਫਿਰ ਉਹਦੇ ਉੱਪਰ ਆਪਾਂ ਉਹ ਕਰਤਾ ਸੀ। ਇਹ ਬਣਾਈ ਸੀ ਆਪਾਂ ਡਬਲ ਲੇਅਰ ਵਾਲੀ ਗਜਰੇਲੇ ਦੀ ਬਰਫੀ। ਦੇਖੋ ਜੀ, ਇੱਥੇ ਹੀ ਕਰਦੇ ਹਾਂ ਜੀ ਆਪਾਂ video the and. Okay, bye, take care. Video ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਆ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਬਾਏ।